ਕੁਝ ਦਿਨ ਪਹਿਲਾਂ ਹੀ ਇਸ ਮੰਦਿਰ ਦੇ ਵਿੱਚ ਗੋਵਿੰਦਾ, ਜੋ ਕਿ ਫਿਲਮੀ ਐਕਟਰ ਨੇ, ਬਾਲੀਵੁੱਡ ਦੇ ਬਹੁਤ ਫਿਲਮਾਂ ਉਹਨਾਂ ਨੇ ਕੀਤੀਆਂ ਨੇ, ਉਹਨਾਂ ਦੀ ਧਰਮ ਪਤਨੀ ਸੁਨੀਤਾ ਆਹੂਜਾ ਇਸ ਮੰਦਿਰ 'ਚ ਮੱਥਾ ਟੇਕਣ ਵਾਸਤੇ ਆਏ। ਤਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਮੁੜ ਤੋਂ ਫਿਰ ਇਸ ਮੰਦਿਰ ਦੇ ਵਿੱਚ ਆਵਾਂਗੀ, ਕਿਉਂਕਿ ਉਹਨਾਂ ਦਾ ਮਨ ਹੀ ਬਹੁਤ ਲੱਗਿਆ ਹੈ। ਇਹ ਜਿਹੜਾ ਮੰਦਰ, ਗੋਵਿੰਦਾ ਦੀ ਧਰਮ ਪਤਨੀ ਵੀ ਆਈ ਹੈ, ਸੁਨੀਤਾ ਆਹੂਜਾ। ਦੱਸਿਆ ਕਿ ਸੈਲੀਬ੍ਰਿਟੀ ਹੁਣ ਵੱਡੇ ਵੱਡੇ ਆਉਣੇ ਸ਼ੁਰੂ ਹੋ ਗਏ, ਉਹ ਵੀ ਬੰਬੇ ਤੋਂ। ਤਾਂ ਇਸ ਜਗ੍ਹਾ ਉੱਤੇ ਜਦੋਂ ਪਹੁੰਚੇ ਤਾਂ ਕੀ ਗੱਲਬਾਤ ਹੋਈ, ਜਾਂ ਤੁਸੀਂ ਪਛਾਣ ਲਿਆ ਸੀ ਜਾਂ ਉਹਨਾਂ ਨੇ ਆਪ ਦੱਸਣਾ ਪਿਆ ਉਹਨਾਂ ਨੂੰ?
ਹਾਂਜੀ, ਜੈ ਬਾਬਾ ਜੀ। ਹਾਂਜੀ, ਉਹ ਆਏ ਸੀਗੇ ਮੱਥਾ ਟੇਕਣ, ਬਾਬਾ ਜੀ ਦੇ ਦਰਸ਼ਨ ਕਰੇ ਸੀਗੇ। ਹਾਂ, ਆਪਾਂ ਪਛਾਣ ਲਏ ਸੀਗੇ, ਕਿਉਂਕਿ ਆਪਾਂ ਤਾਂ ਸਾਰਾ ਫੋਨ ਫਾਨ, ਮੋਬਾਈਲ, ਟੀਵੀ ਦਾ ਦੇਖਦੇ ਰਹਿੰਦੇ ਆ।
ਭਾਰਤ ਦੇਸ਼ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਦੀ ਧਰਤੀ ਕਿਹਾ ਜਾਂਦਾ ਹੈ ਤੇ ਲੋਕ ਸ਼ਰਧਾ ਦੇ ਨਾਲ ਮੰਦਿਰ, ਗੁਰਦੁਆਰੇ, ਮਸਜਿਦ ਦੇ ਵਿੱਚ ਮੱਥੇ ਵੀ ਟੇਕਦੇ ਨੇ, ਆਪਣੀ ਮੰਨਤਾਂ ਵੀ ਪੂਰੀਆਂ ਕਰਦੇ ਨੇ। ਤਾਂ ਇਸੇ ਨੂੰ ਲੈ ਕੇ ਅੱਜ ਤੁਹਾਨੂੰ ਉਸ ਮੰਦਿਰ ਦੇ ਵਿੱਚ ਲੈ ਕੇ ਆਏ ਆ, ਜੋ ਕਿ ਦੁਨੀਆ ਦੇ ਵਿੱਚ ਦੱਸਿਆ ਕਿ ਭੈਰੋਂ ਦੇ ਉਸ ਰੂਪ ਦੇ ਦੋ ਹੀ ਮੰਦਿਰ ਨੇ। ਲਾਲ ਭੈਰੋਂ ਦੇ ਨਾਮ ਤੋਂ ਮੰਦਿਰ ਹੈ ਸਿਸਵਾਂ ਦੇ ਵਿੱਚ, ਜਿੱਥੇ ਕਿ ਵੱਡੇ ਵੱਡੇ ਸੈਲੀਬ੍ਰਿਟੀ ਆਣੇ ਜਿੱਥੇ ਇਸ ਜਗ੍ਹਾ ਉੱਤੇ ਸ਼ੁਰੂ ਹੋ ਗਏ ਨੇ। ਤਾਂ ਕੁਝ ਦਿਨ ਪਹਿਲਾਂ ਹੀ ਇਸ ਮੰਦਿਰ ਦੇ ਵਿੱਚ ਗੋਵਿੰਦਾ, ਜੋ ਕਿ ਫਿਲਮੀ ਐਕਟਰ ਨੇ, ਬਾਲੀਵੁੱਡ ਦੇ ਬਹੁਤ ਫਿਲਮਾਂ ਉਹਨਾਂ ਨੇ ਕੀਤੀਆਂ ਨੇ, ਉਹਨਾਂ ਦੀ ਧਰਮ ਪਤਨੀ ਸੁਨੀਤਾ ਆਹੂਜਾ ਇਸ ਮੰਦਿਰ 'ਚ ਮੱਥਾ ਟੇਕਣ ਵਾਸਤੇ ਆਏ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਮੁੜ ਤੋਂ ਫਿਰ ਇਸ ਮੰਦਿਰ ਦੇ ਵਿੱਚ ਆਵਾਂਗੀ, ਕਿਉਂਕਿ ਉਹਨਾਂ ਦਾ ਮਨ ਹੀ ਬਹੁਤ ਲੱਗਿਆ ਹੈ। ਇਹ ਜਿਹੜਾ ਮੰਦਿਰ ਹੈ, ਇਹ ਕੁਰਾਲੀ ਬੱਦੀ ਰੋਡ ਦੇ ਉੱਤੇ ਸਿਸਵਾਂ ਦੇ ਵਿੱਚ ਬਣਿਆ ਹੋਇਆ ਹੈ। ਤਾਂ ਇਸ ਮੰਦਿਰ ਦੀ ਬਹੁਤ ਵੱਡੀ ਮਹਾਨਤਾ ਹੈ। ਤੇ ਇਸ ਮੰਦਿਰ ਦੇ ਬਾਰੇ ਤੇ ਨਾਲ ਦੀ ਨਾਲ ਜੋ ਗੋਵਿੰਦਾ ਦੀ ਧਰਮ ਪਤਨੀ ਇਸ ਜਗ੍ਹਾ ਉੱਤੇ ਆਈ ਹੈ, ਤਾਂ ਉਸ ਨਾਲ ਗੱਲਬਾਤ ਕਰਦੇ, ਕਿਉਂਕਿ ਇੱਕ ਉਹ ਵੀ ਦੱਸ ਦਿੰਦੇ ਹਾਂ, ਚੰਡੀਗੜ੍ਹ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਉਹਨਾਂ ਨੇ ਮੱਥਾ ਟੇਕਿਆ ਸੀ। ਉਹ ਅੱਜ ਕੱਲ੍ਹ ਪੰਜਾਬ ਦੀ ਫੇਰੀ ਦੇ ਉੱਤੇ ਨੇ। ਤਾਂ ਇਸ ਨੂੰ ਲੈ ਕੇ ਜਿਨ੍ਹਾਂ ਨਾਲ ਮੁਲਾਕਾਤ ਹੋਈ, ਉਹਨਾਂ ਦੀ ਕੀ ਗੱਲਬਾਤ ਹੋਈ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਭਗਤ ਜੀ ਸਾਡੇ ਨਾਲ ਇਸ ਜਗ੍ਹਾ ਉੱਤੇ ਮੌਜੂਦ ਨੇ। ਤਾਂ ਗੋਵਿੰਦਾ ਦੀ ਧਰਮ ਪਤਨੀ ਵੀ ਆਈ ਹੈ, ਸੁਨੀਤਾ ਆਹੂਜਾ। ਦੱਸਿਆ ਕਿ ਸੈਲੀਬ੍ਰਿਟੀ ਹੁਣ ਵੱਡੇ ਵੱਡੇ ਆਉਣੇ ਸ਼ੁਰੂ ਹੋ ਗਏ, ਉਹ ਵੀ ਬੰਬੇ ਤੋਂ। ਤਾਂ ਕਿਵੇਂ ਅਚਾਨਕ ਇਸ ਜਗ੍ਹਾ ਉੱਤੇ ਜਦੋਂ ਪਹੁੰਚੇ ਤਾਂ ਕੀ ਗੱਲਬਾਤ ਹੋਈ, ਜਾਂ ਤੁਸੀਂ ਪਛਾਣ ਲਿਆ ਸੀ ਜਾਂ ਉਹਨਾਂ ਨੇ ਆਪ ਦੱਸਣਾ ਪਿਆ ਉਹਨਾਂ ਨੂੰ?
ਹਾਂਜੀ, ਜੈ ਬਾਬਾ ਜੀ, ਜੈ ਭੈਰਵਨਾਥ ਜੀ। ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹੋ ਇੱਥੇ। ਹਾਂਜੀ, ਉਹ ਆਏ ਸੀਗੇ ਮੱਥਾ ਟੇਕਣ, ਬਾਬਾ ਜੀ ਦੇ ਦਰਸ਼ਨ ਕਰੇ ਸੀਗੇ। ਹਾਂ, ਆਪਾਂ ਪਛਾਣ ਲਏ ਸੀਗੇ, ਕਿਉਂਕਿ ਆਪਾਂ ਤਾਂ ਸਾਰਾ ਫੋਨ ਫਾਨ, ਮੋਬਾਈਲ, ਟੀਵੀ ਦਾ ਦੇਖਦੇ ਰਹਿੰਦੇ ਆ। ਹਾਂਜੀ ਹਾਂ, ਉਹ ਇੱਥੇ ਆਏ ਸੀਗੇ, ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਕਰੇ ਆ ਤੇ ਮੱਥਾ ਟੇਕਿਆ ਬਾਬਾ ਜੀ ਦਾ ਸਾਰਾ। ਤੇ ਉਹਨਾਂ ਨੇ ਪੁੱਛਿਆ ਵੀ ਬਾਬਾ ਜੀ ਬਾਰੇ, ਇਤਿਹਾਸ ਬਾਰੇ ਪੁੱਛਿਆ, ਉਹ ਵੀ ਆਪਾਂ ਕਰਤਾ ਸੀਗਾ, ਦੱਸਤਾ ਸੀਗਾ। ਹਾਂਜੀ।
ਕਿੰਨੀ ਕੁ ਦੇਰ ਰਹੇ ਇੱਥੇ ਤੇ ਕੀ ਗੱਲਬਾਤ ਹੋਈ ਸੀ? ਹੋਰ ਕੋਈ ਦੱਸਿਆ ਸੀ ਕਿ ਗੋਵਿੰਦਾ ਵੀ ਇਸ ਜਗ੍ਹਾ ਉੱਤੇ ਆਉਣਗੇ ਜਾਂ ਕੋਈ ਗੱਲਬਾਤ ਇਸ ਤਰ੍ਹਾਂ?
ਹਾਂਜੀ ਹਾਂ, ਉਹ ਇੱਥੇ ਤਕਰੀਬਨ 20-25 ਮਿੰਟ ਰਹੇ ਆ ਜੀ। ਉਹ ਕਹਿੰਦੇ ਸੀਗੇ ਵੀ ਚਲੋ ਆਪਣੇ ਮੈਂ ਹਸਬੈਂਡ ਨੂੰ ਵੀ ਲਿਆਉਂਗੀ ਜੀ ਇੱਥੇ। ਹਾਂ ਵੀ ਹਾਂ, ਨੈਕਸਟ ਟਾਈਮ ਉਹਨੂੰ ਲੈ ਕੇ ਆਉਂਗੇ, ਦਰਬਾਰ 'ਚ ਮੱਥਾ ਟੇਕਣਗੇ। ਹਾਂਜੀ ਹਾਂ।
ਤਾਂ ਜਿਸ ਤਰ੍ਹਾਂ ਕਿ ਕਈ ਵਾਰੀ ਤਾਂ ਆਪਾਂ ਕੈਮਰੇ ਰਾਹੀਂ ਦੇਖਦੇ ਹਾਂ, ਪਰ ਉਹ ਤਸਵੀਰਾਂ ਦੇ ਅੱਗੇ ਸਾਹਮਣੇ ਆ ਜਾਂਦਾ ਬੰਦਾ, ਕਈ ਵਾਰ ਬੰਦਾ ਹੋਰ ਤਰ੍ਹਾਂ ਵੀ ਲੱਗਦਾ ਹੈ, ਪਰ ਤੁਸੀਂ ਪਛਾਣ ਵੀ ਲਿਆ।
ਹਾਂਜੀ ਹਾਂ, ਆਪਾਂ ਨੀਚੇ ਦੀ ਪਛਾਣ ਲਏ ਸੀਗੇ, ਪੌੜੀ 'ਚ ਜਦੋਂ ਆਏ ਨਾ, ਪੌੜੀਆਂ ਚੜ੍ਹੇ ਜਾਂਦੇ ਦਰਸ਼ਨ ਕਰਨ ਲਈ, ਆਪਾਂ ਨੀਚੋਂ ਹੀ ਪਛਾਣ ਲਏ ਸੀਗੇ। ਹਾਂਜੀ ਹਾਂ।
ਲੱਗਦਾ ਕਿ ਬਾਬਾ ਜੀ ਦੀ ਕਰਾਮਾਤ ਹੈ ਕਿ ਜਿਹੜੀ ਇੰਨੀ ਦੂਰ ਦੂਰ ਤੋਂ ਬੰਦੇ ਬਾਬਾ ਜੀ ਦਾ ਨਾਮ ਸੁਣ ਕੇ ਇਸ ਜਗ੍ਹਾ ਉੱਤੇ ਪਹੁੰਚ ਰਹੇ ਨੇ।
ਹਾਂ ਬਿਲਕੁਲ, ਬਾਬਾ ਜੀ ਦੀ ਬੜੀ ਮਿਹਰ ਹੈ ਜੀ ਬਾਬਾ ਜੀ ਦੀ। ਹਾਂ, ਤਾਂ ਹੀ ਆਉਂਦੇ ਬਾਬਾ ਜੀ ਮੱਥਾ ਟੇਕਣ। ਹਾਂਜੀ।
ਤੇ ਹੋਰ ਵੀ ਸੈਲੀਬ੍ਰਿਟੀ ਇਸ ਜਗ੍ਹਾ ਉੱਤੇ ਆਉਂਦੇ ਰਹਿੰਦੇ ਨੇ?
ਨਹੀਂ, ਇਹ ਤਾਂ ਫਿਲਹਾਲ ਤਾਂ ਵੀ ਇਹੀ ਹੈ ਆ, ਬਾਕੀ ਉਹ ਸਾਰੇ ਹੀ ਆਉਂਦੀ ਆ, ਪੰਜਾਬ, ਹਰਿਆਣਾ, ਹਿਮਾਚਲ ਤੋਂ ਸਾਰੇ। ਹਾਂਜੀ, ਬਾਬਾ ਜੀ ਦਰਸ਼ਨ ਕਰਨ ਆਉਂਦੇ ਜੀ, ਮੱਥਾ ਟੇਕਣ ਜੀ।
ਬਿਲਕੁਲ। ਪਹਿਲਾਂ ਤਾਂ ਬਾਬਾ ਜੀ, ਦੱਸਿਆ ਜਾਂਦਾ ਕਿ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ ਇਸ ਰੂਪ ਦੇ ਭੈਰੋਂ ਦੇ, ਲਾਲ ਭੈਰੋਂ ਦੇ ਨਾਮ ਤੋਂ। ਤਾਂ ਇਸ ਮੰਦਿਰ ਦਾ ਥੋੜ੍ਹਾ ਇਤਿਹਾਸ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਜੋ ਕਿ ਹੋਰ ਵੀ ਸੈਲੀਬ੍ਰਿਟੀ ਨੂੰ ਪਤਾ ਲੱਗ ਸਕੇ।
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਤੇ ਜੈ ਬਾਬਾ ਜੀ ਦੀ ਜੀ, ਤੁਹਾਡਾ ਮਹਾਰਾਜ ਸਭ ਦਾ ਧੰਨਵਾਦ ਜੀ। ਤੇ ਦੂਜਾ ਇਹ ਹੈ ਜੀ, ਇਹ ਭੈਰੋਂ ਜੀ ਦਾ ਮੰਦਿਰ ਹੈ ਜੀ। ਤੇ ਭੈਰੋਂ ਜੀ ਜੋ ਹੈ ਸ਼ਿਵ हैं। भैरव रूप कियो शिव धारन, भव के भार उतारन का, दुनिया का उद्धार करने के लिए शिव जी महाराज जो है भैरव जी के रूप में यहाँ पे विराजमान है। और भैरव जी के अनेक रूप हैं। अष्ट भैरव रूप अनेक जगत में धारे, भैरव अष्ट अति भय सुखारे। तो जो है ਭੈਰੋਂ ਜੀ ਦੇ ਅਨੇਕ ਰੂਪਾਂ ਦੇ ਵਿੱਚ यहाँ ਜੋ ਰੂਪ ਹੈ ਉਹ ਬਟੁਕ ਭੈਰਵ ਜੀ ਦਾ ਰੂਪ ਹੈ। ਬਟੁਕ ਮਤਲਬ ਬੱਚਾ। यहाँ ਭੈਰੋਂ ਜੀ ਜੋ ਹੈ ਬਾਲ ਰੂਪ ਦੇ ਵਿੱਚ ਵਿਰਾਜਮਾਨ ਹੈ। ਆਮ ਭਾਸ਼ਾ ਚ ਆਪਾਂ ਇਹਨਾਂ ਨੂੰ ਲਾਲ ਭੈਰੋਂ ਦੇ ਨਾਮ ਨਾਲ ਜਾਣਦੇ। ਬਜ਼ੁਰਗ ਤਾਂ ਦੇਖੋ ਇਹ ਦੱਸਦੇ ਆ ਵੀ ਇਸ ਰੂਪ ਦੇ ਭੈਰੋਂ ਜੀ ਦੇ ਮੰਦਿਰ ਅਨੇਕ ਹੈ, ਪਰ ਇਸ ਰੂਪ ਦੇ ਦੋ ਹੀ ਮੰਦਿਰ ਹੈ, ਇੱਕ ਇੱਥੇ ਸਿਸਵਾਂ ਦੇ ਵਿੱਚ ਤੇ ਦੂਜਾ ਕਾਸ਼ੀ ਜੀ ਵਾਰਾਣਸੀ ਬਨਾਰਸ ਦੇ ਵਿੱਚ। ਹਾਂਜੀ, ਤਾਂ ਇਸ ਕਰਕੇ ਕੋਈ ਇਹਨਾਂ ਦੀ ਖਾਸ ਮਹੱਤਤਾ ਹੈ ਜੀ। ਤੇ ਜੋ ਹੈ ਇੱਥੇ ਫਿਰ ਉਸੇ ਤਰ੍ਹਾਂ ਸੰਗਤਾਂ ਆਉਂਦੀਆਂ ਜੀ, ਹਰ ਇਤਵਾਰ ਨੂੰ यहाँ, ਸ਼ਨੀਵਾਰ ਇਤਵਾਰ यहाँ ਭੰਡਾਰਾ ਹੁੰਦਾ ਜੀ। ਤੇ ਉਹਦੇ ਨਾਲ ਜੀ ਜੋ ਹੈ ਆਪਣਾ ਜਿਸ ਤਰ੍ਹਾਂ ਚੰਡੀਗੜ੍ਹ ਹੈ, ਕੁਰਾਲੀ, ਬੱਦੀ ਜੋ ਹੈ ਸੰਗਤਾਂ ਇੱਥੇ ਪਹੁੰਚਦੀਆਂ। ਉਸੀ ਦੇ ਨਾਲ ਜੀ ਫਿਰ ਸਾਰੇ VIP ਲੋਕ ਵੀ ਜੋ ਵੀ ਹੈ ਅੱਗੇ ਅੱਗੇ ਪਤਾ ਲੱਗੀ ਜਾਂਦਾ। ਤੇ ਰਮਣੀਕ ਜਗ੍ਹਾ ਤੇ ਸਥਾਨ ਹੋਣ ਕਰਕੇ ਜੀ ਸਭ ਜੋ ਹੈ ਇੱਥੇ ਕੁਛ ਡੈਮ ਬਣਿਆ ਵਾ ਜੀ, ਡੈਮ ਕਰਕੇ ਵੀ ਕੁਛ ਸੰਗਤ ਦਾ ਥੋੜ੍ਹਾ यहाँ पे ਅਸਰ ਹੈ ਜੀ।
ਅੱਛਾ, ਬੰਬੇ ਤੋਂ ਸ਼ੁਰੂ ਹੋ ਗਏ ਜਿਹੜੇ ਬਾਬਾ ਜੀ ਕੀ ਸੰਗਤਾਂ ਆਣੀਆਂ, ਉਹ ਵੀ ਬੜੇ ਬੜੇ ਫਿਲਮੀ ਐਕਟਰ। ਤੇ ਦੂਜੇ ਪਾਸੇ ਹੋਰ ਪਹਿਲਾਂ ਕਿਹੜੇ ਕਿਹੜੇ ਜਗ੍ਹਾ ਉੱਤੇ ਆਏ ਨੇ, ਤੁਹਾਨੂੰ ਤਾਂ ਪਤਾ?
ਦੇਖੋ ਜੀ, ਇੱਕ ਤਾਂ ਜੀ ਸਾਡੇ ਬਾਬਾ ਜੀ ਇੱਥੇ ਲਾਲ ਬਲਜੀਤ ਸਿੰਘ ਜੀ, ਆਪਣਾ ਇਹ ਮਾਨਵ ਕੇਂਦਰ ਵਾਲੇ ਜੀ, ਉਹ ਵੀ ਬਾਬਾ ਜੀ ਇੱਥੇ ਆਏ ਆ ਜੀ। ਦੂਜੇ ਫਿਰ ਸਾਡੇ ਪੁਰਾਣੇ ਤਾਂ ਜੀ ਦੇਖੋ ਕੰਗ ਸਾਹਿਬ ਹੁੰਦੇ ਤੇ ਜੀ, ਤੇ ਵਡਾਲੀ ਸਾਹਿਬ ਜੀ, ਇਹ ਆਪਣਾ ਸੁਖਬੀਰ ਬਾਦਲ ਜੀ ਵੀ ਇੱਕ ਵਾਰੀ ਆਏ ਆ ਜੀ, ਹਾਂਜੀ, ਇੱਥੇ। ਤੇ ਉਸ ਤੋਂ ਬਿਨਾਂ ਜੀ ਆਪਣਾ ਰਣਜੀਤ ਬਾਵਾ ਜੀ ਜੋ ਗਾਣੇ ਵਾਲੇ ਆ, ਉਹ ਵੀ ਇੱਥੇ ਆਏ ਆ ਜੀ। ਹਾਂਜੀ, ਸ਼ੂਟਿੰਗ ਕਰਨ ਆਏ ਤੇ ਜੀ ਇੱਥੇ। ਦੂਜੇ ਜੀ ਆਪਣੇ ਇੱਥੇ ਬੀਬੀ ਆਪਣਾ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਜੀ, ਨਵਜੋਤ ਕੌਰ ਸਿੱਧੂ ਜੀ ਵੀ ਆਏ ਤੇ ਜੀ। ਤੇ ਉਸ ਤੋਂ ਬਿਨਾਂ ਜੀ ਸਾਡੇ ਆਪਣੇ MLA ਜਿਹੜੇ ਇਸ ਟਾਈਮ ਦੇ ਮੌਜੂਦਾ ਜੀ, ਅਨਮੋਲ ਗਗਨ ਮਾਨ ਜੀ ਵੀ ਇੱਥੇ ਪਧਾਰੇ ਤੇ ਜੀ। ਉਹਨਾਂ ਨੇ ਵੀ ਬਾਬਾ ਜੀ ਦੇ ਦਰਸ਼ਨ ਕਰੇ ਤੇ ਇੱਥੇ ਉਸ ਟਾਈਮ ਭੰਡਾਰਾ ਚੱਲਦਾ ਤਾ ਜੀ, ਭੰਡਾਰਾ ਵੀ ਛਕਿਆ ਜੀ ਤੇ ਬਹੁਤ ਮਤਲਬ ਖੁਸ਼ੀ ਮਨਾਈ ਜੀ ਪਰਮਾਤਮਾ ਦੀ। ਉਹਨਾਂ ਨੇ ਵੀ ਇਹੀ ਕਿਹਾ ਸੀ, ਫਿਰ ਅਸੀਂ ਚੱਕਰ ਲਗਾਉਂਗੇ ਜੀ ਸਾਰੇ। ਹਾਂਜੀ।
ਤਾਂ ਬਿਲਕੁਲ, ਤਾਂ ਬਾਈ ਮੈਂ ਜਦੋਂ ਵੀਡੀਓ ਦੇਖ ਰਿਹਾ ਸੀ, ਮੈਂ ਜਦੋਂ ਦੇਖੀ ਹੈ, ਤਾਂ ਉਹਨਾਂ ਨੇ ਅਖਬਾਰ ਦੇ ਵਿੱਚ ਲਪੇਟ ਕੇ ਇੱਕ ਮਦਰਾ ਵੀ ਲੈ ਕੇ ਆਏ ਸੀ। ਤਾਂ ਉਹਨੂੰ ਦੱਸਿਆ ਸੀ ਕਿਸੇ ਨੇ, ਤੁਸੀਂ ਦੱਸਿਆ ਸੀ ਜਾਂ ਫਿਰ ਉਹ ਪਹਿਲਾਂ ਤੁਹਾਨੂੰ ਪਤਾ ਸੀ ਕਿ ਇਸ ਜਗ੍ਹਾ ਚੜ੍ਹਦੀ ਹੈ?
ਨਹੀਂ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਜੀ ਵੀ ਮਹਾਕਾਲ ਦੇ ਸ਼ਰਾਬ ਚੜ੍ਹਦੀ ਭੈਰੋ ਜੀ ਦੇ, ਪਹਿਲਾਂ ਹੀ ਲੈ ਕੇ ਆਏ ਸੀਗੇ। ਹਾਂਜੀ, ਹਾਂ, ਇੱਦਾਂ ਜੀ।
ਤਾਂ ਫਿਰ ਉਹਨਾਂ ਨੂੰ ਤੁਸੀਂ ਦੱਸਿਆ ਸੀ ਕਿ ਹਾਂ ਚੜ੍ਹਦੀ ਹੈ ਜਾਂ ਇਸ ਤਰੀਕੇ ਨਾਲ ਭੋਗ ਲੱਗਦਾ, ਕਿ ਤੁਹਾਨੂੰ ਕਿਵੇਂ ਪਤਾ ਲੱਗਾ, ਗੱਲਬਾਤ ਹੋਈ ਕੋਈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਉਹ ਆਏ ਆ, ਉਹਨਾਂ ਦਾ ਬਾਬੇ ਦਾ ਨਮਸਕਾਰ ਕਰਿਆ, ਦਰਸ਼ਨ ਕਰੇ ਬਾਬਾ ਜੀ ਦੇ।
ਲੰਗਰ ਪਾਣੀ ਛਕਿਆ?
ਜੋ ਸ਼ਰਾਬ ਦਾ ਪ੍ਰਸ਼ਾਦ ਆ ਉਹ ਲਿਆਏ, ਉਹ ਬਾਬਾ ਜੀ ਦੇ ਚੜ੍ਹਾ ਦਿੱਤਾ ਸੀਗਾ। ਹਾਂਜੀ, ਹਾਂ।
ਦੁਬਾਰੇ ਵੀ ਕਿਹਾ ਕਿ ਫਿਰ ਆਵਾਂਗੇ?
ਹਾਂ, ਫਿਰ ਕਿਹਾ ਜੀ ਉਹਨਾਂ ਨੇ ਵੀ ਮੈਂ ਆਪਣੇ ਘਰ ਵਾਲੇ ਕੋਲ ਆਉਂਗੀ ਜੀ ਨੈਕਸਟ ਟਾਈਮ, ਹਾਂ, ਜਦੋਂ ਵੀ ਗੇੜਾ ਲੱਗੇ ਇੱਧਰੋਂ। ਹਾਂਜੀ, ਹਾਂ, ਵੀ ਬੜਾ ਵਧੀਆ।
ਇਕੱਲੇ ਹੀ ਸੀ ਜਾਂ ਬੱਚੇ ਵੀ ਸੀ ਨਾਲ?
ਨਹੀਂ, ਬੱਚੇ ਨਹੀਂ ਜੀ, ਟੀਮ ਤੀ ਜੀ ਉਹਦੇ ਨਾਲ ਜੀ।
ਅੱਛਾ, ਟੀਮ ਸੀ।
ਟੀਮ ਨਾਲ ਤੀ ਜੀ, ਹਾਂਜੀ, ਹਾਂ।
ਉਹ ਅੱਜ ਕੱਲ੍ਹ ਪੰਜਾਬ ਦੀ ਫੇਰੀ ਸੀ ਨਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਕਾਲੀ ਮਾਤਾ ਦੇ ਮੰਦਿਰ ਤੇ ਵੀ ਗਏ ਨੇ ਉੱਥੇ ਚੰਡੀਗੜ੍ਹ?
ਹਾਂਜੀ, ਹਾਂ, ਉੱਥੇ ਦੀ ਵੀ ਵੀਡੀਓ ਆਈ ਵੀ, ਉੱਥੇ ਵੀ ਗਏ ਜੀ। ਜਿਹੜਾ ਧਨਾਸ ਕਾਲੀ ਮਾਤਾ ਮੰਦਿਰ ਹੈ ਜੀ। ਹਾਂਜੀ, ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਸੈਲੀਬ੍ਰਿਟੀ ਜਿਹੜੇ ਵੱਡੇ ਵੱਡੇ ਇਸ ਜਗ੍ਹਾ ਉੱਤੇ ਆ ਰਹੇ ਨੇ। ਇਹ ਮੰਦਿਰ ਹੈ ਸਿਸਵਾਂ ਦੇ ਵਿੱਚ, ਭੈਰੋਂ ਦੇ ਨਾਮ ਤੋਂ, ਜੋ ਕਿ ਲਾਲ ਭੈਰੋਂ ਦੇ ਨਾਮ ਤੋਂ ਮਸ਼ਹੂਰ ਹੈ। ਇਸ ਜਗ੍ਹਾ ਉੱਤੇ ਰਣਜੀਤ ਬਾਵਾ ਤੇ ਹੁਣ ਤਾਂ ਬੰਬੇ ਤੋਂ ਵੀ ਜਿਹੜੇ ਜਗ੍ਹਾ ਉੱਤੇ ਫਿਲਮ ਸਟਾਰ ਆਉਣੇ ਸ਼ੁਰੂ ਹੋ ਗਏ ਨੇ, ਜੋ ਕਿ ਸੁਨੀਤਾ ਆਹੂਜਾ, ਜੋ ਕਿ ਗੋਵਿੰਦਾ, ਜੋ ਕਿ ਫਿਲਮੀ ਐਕਟਰ ਨੇ, ਉਹਨਾਂ ਦੀ ਧਰਮ ਪਤਨੀ ਹੈ। ਉਹ ਚੰਡੀਗੜ੍ਹ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਧਨਾਸ ਦੇ ਵਿੱਚ ਆ ਕੇ ਗਏ। ਦੂਜੇ ਪਾਸੇ ਸਿਸਵਾਂ ਦੇ ਭੈਰੋਂ ਮੰਦਿਰ ਦੇ ਵਿੱਚ ਉਹਨਾਂ ਨੇ ਮੱਥਾ ਟੇਕਿਆ। ਉਹਨਾਂ ਨੂੰ ਪਹਿਲਾਂ ਹੀ ਕਿਤੇ ਨਾ ਕਿਤੇ ਜਾਣਕਾਰੀ ਸੀ ਜਾਂ ਫਿਰ ਕਿਸੇ ਨੇ ਦੱਸਿਆ ਹੋਵੇਗਾ ਕਿ ਜਗ੍ਹਾ ਉੱਤੇ ਮਦਰਾ ਵੀ ਚੜ੍ਹਦੀ ਹੈ, ਤਾਂ ਉਹਨਾਂ ਨੇ ਉਸਦਾ ਵੀ ਭੋਗ ਲਗਾਇਆ। ਤਾਂ ਦੂਜੇ ਪਾਸੇ ਉਹਨਾਂ ਨੂੰ ਦੱਸਿਆ ਗਿਆ ਕਿ ਮੈਂ ਹੁਣ ਆਪਣੇ ਪਤੀ ਨਾਲ, ਗੋਵਿੰਦਾ ਨਾਲ ਵੀ ਇਸ ਮੰਦਿਰ ਦੇ ਉੱਤੇ ਆਵਾਂਗੀ। ਤਾਂ ਇਸ ਮੰਦਿਰ ਦੀ ਬਹੁਤ ਮਹਾਨਤਾ ਹੈ। ਦੱਸਿਆ ਕਿ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ, ਇਸ ਨੂੰ ਲੈ ਕੇ ਲੋਕ ਦੁਨੀਆ ਭਰ ਤੋਂ ਇਸ ਜਗ੍ਹਾ ਉੱਤੇ ਮੱਥਾ ਟੇਕਣ ਵਾਸਤੇ ਆਉਂਦੇ ਨੇ। ਹਰ ਐਤਵਾਰ ਮੇਲਾ ਭਰਦਾ ਹੈ ਤੇ ਸਾਲ ਦੇ ਵਿੱਚ ਵੀ ਮੇਲੇ ਭਰਦੇ ਨੇ। ਤਾਂ ਇਸ ਮੰਦਿਰ ਦੀ ਜਿਹੜੀ ਲੋਕੇਸ਼ਨ ਹੈ ਤੁਹਾਨੂੰ ਪਹਿਲਾਂ ਵੀ ਦੱਸੀ ਹੈ, ਤਾਂ ਇਹ ਕੁਰਾਲੀ ਬੱਦੀ ਰੋਡ ਦੇ ਉੱਤੇ ਮੰਦਿਰ ਹੈ ਸਿਸਵਾਂ ਦੇ ਵਿੱਚ। ਚੰਡੀਗੜ੍ਹ ਸਿਸਵਾਂ ਬੱਦੀ ਰੋਡ ਹੈ, ਜਿੱਥੇ ਕਿ ਸਿਸਵਾਂ ਦੇ ਵਿੱਚ ਤੁਹਾਨੂੰ ਦੂਰ ਤੋਂ ਹੀ ਭੈਰੋਂ ਬਾਬਾ ਜੀ ਦੀ ਵੱਡੀ ਮੂਰਤੀ ਦਿਖ ਜਾਏਗੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ, ਇਹ ਮੰਦਿਰ ਉਹੀ ਹੈ। ਤਾਂ ਇਸ ਨੂੰ ਲੈ ਕੇ ਇਹ ਜਗ੍ਹਾ ਉੱਤੇ ਮਹਾਨਤਾ ਹੋਣ ਕਰਕੇ ਕਾਫੀ ਲੋਕਾਂ ਦੀਆਂ ਮੰਨਤਾਂ ਹੀ ਪੂਰੀਆਂ ਹੁੰਦੀਆਂ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਦੀਪ ਸਿੰਘ।